ਸਤਿ ਸ਼੍ਰੀ ਅਕਾਲ ਜੀ, ਬਲੌਗ ਲੈ ਕੇ ਹਾਜ਼ਰ ਹਾਂ ਜੀ ਗੜੀ ਦੇ ਪੁਲ ਤੋਂ। ਆਹ ਦੇਖੋ ਬੱਚੇ ਨਹਾਉਂਦੇ, ਉਹ ਦੇਖੋ ਕਿੰਨਾ ਰਿਸਕ ਲੈਂਦੇ ਨੇ ਇਹ। ਉਹ ਦੇਖੋ ਉਹ ਨਹਾ ਰਹੇ ਨੇ। ਆਹ ਦੇਖੋ, ਆਹ ਦੇਖੋ, ਇੱਥੇ ਕੋਈ ਪੁੱਛ ਪੜਤਾਲ ਨਹੀਂ ਕਰਦਾ, ਚਾਹੇ ਕੋਈ ਡੁੱਬੇ ਮਰੇ, ਚਾਹੇ ਕੁਛ ਹੋਵੇ। ਉਹ ਦੇਖੋ, ਉਹ ਦੇਖੋ, ਉਹ ਦੇਖੋ ਮੁੰਡੇ ਨੇ ਤੈਰਨ ਲੱਗ ਗਿਆ। ਉਹ ਦੇਖੋ ਤੈਰਦਾ, ਇਹ ਤੈਰ ਲੈਂਦੇ ਨੇ। ਉਹ ਮਾਰੀ ਜੀ ਛਾਲ, ਦੇਖੋ, ਉਹ ਦੇਖੋ, ਉਹ ਦੇਖੋ, ਆਹ ਘੁਲਦੇ ਨੇ ਹੁਣ ਦੇਖ। ਆਹ ਦੇਖੋ, ਆਹ ਦੇਖੋ ਤੁਸੀਂ, ਆ ਜਾਂਦਾ ਇੱਕ। ਆਹ ਦੇਖੋ ਤੈਰਦੇ, ਤੈਰਦੇ ਨੇ, ਤੈਰਦੇ। ਉਹ ਤੈਰਨ ਲੱਗਿਆ ਹੋਇਆ, ਉਹ ਦੇਖੋ। ਆਹ ਦੇਖੋ ਬੱਚੇ ਨਹਾ ਰਹੇ ਨੇ ਤੇ ਉਹ ਛਾਲ ਮਾਰਨ ਲੱਗਿਆ। ਉਹ ਦੇਖੋ, ਉਹ ਦੇਖੋ, ਉਹ ਦੇਖੋ। ਕੋਈ ਪੁੱਛਦਾ ਨਹੀਂ ਜੀ, ਕੋਈ ਗਿਣਦਾ ਨਹੀਂ, ਕੋਈ ਪ੍ਰਸ਼ਾਸਨ ਦਾ ਡਰ ਨਹੀਂ, ਕੋਈ ਕੁਛ ਨਹੀਂ। ਉਹ ਦੇਖੋ, ਆਹ ਪਿਆ ਇੱਕ, ਉਹ ਜਾਂਦੇ ਨੇ, ਉਹ ਗਏ, ਉਹ ਦੇਖੋ ਤੈਰ ਕੇ, ਉਹ ਦੇਖੋ। ਇਹ ਗੜੀ ਦਾ ਪੁਲ ਜੀ, ਗੜੀ ਦਾ ਪੁਲ, ਮਾਛੀਵਾੜਾ ਸਾਹਿਬ ਗੜੀ ਦਾ ਪੁਲ। ਆਹ ਦੇਖੋ, ਉਹ ਦੇਖੋ। ਵਿੱਚੋਂ ਕੀ ਕੱਢ ਨਿਕਲਦਾ ਕੁਛ ਨਹਿਰ ਦਿਓ?
ਪਤਾ ਨਹੀਂ, ਅਸੀਂ ਤਾਂ ਨਹਾਉਂਦੇ ਆ।
ਨਹੀਂ ਨਿਕਲਦਾ, ਤੂੰ ਕੱਢਿਆ ਤਾਂ ਨਹੀਂ ਕਦੇ ਕੁਛ? ਤੇਰੀ ਕਿੰਨੀ ਉਮਰ ਆ?
ਮੈਨੂੰ ਨਹੀਂ ਪਤਾ।
ਹੈਂ?
ਮੇਰਾ ਮਾਮਾ।
ਕਿੰਨੀ ਉਮਰ ਆ ਇਹਦੀ?
ਕਾਲਾ ਮੁਰਗਾ।
ਤੇਰੀ ਕਿੰਨੀ ਆ? 15 ਸਾਲ। ਤੇਰੀ ਬਈ? 15। ਤੇਰੀ? 16। ਤੇਰੀ? 11 ਸਾਲ। ਉਹਦੀ ਉਮਰ?
14।
14 ਸਾਲ। ਉਹਦੀ?
ਓ ਛੋਟਾ ਜੀ।
ਹਾਂ ਹਾਂ।
ਇਹਦੀ ਪਤਾ ਨਹੀਂ ਕਿੰਨੀ ਆ, 15 ਸਾਲ ਦੀ ਪਤਾ ਉਹਦੀ।
ਉਹਦੀ ਕਿੰਨੀ?
10 ਦਾ ਹੋਊਗਾ।
10 ਦਾ।
ਆ ਦੇਖੋ ਜੀ, ਬਿਲਕੁਲ ਛੋਟੀ ਉਮਰ ਆ, ਕੋਈ ਖੌਫ ਨਹੀਂ, ਕੋਈ ਡਰ ਨਹੀਂ, ਬੇਧੜਕ ਹੋ ਕੇ ਇਹ ਕਰ ਰਹੇ ਨੇ। ਪ੍ਰਸ਼ਾਸਨ ਕੋਈ ਇੱਧਰ ਧਿਆਨ ਨਹੀਂ ਦਿੰਦਾ, ਨਾ ਮਾਂ ਬਾਪ ਧਿਆਨ ਦਿੰਦੇ ਨੇ ਤੇ ਫਿਰ ਕਹਿ ਦਿੰਦੇ ਆ ਜੀ ਸਾਡਾ ਇਸ ਤਰ੍ਹਾਂ ਹੋ ਗਿਆ ਜੀ, ਉਸ ਤਰ੍ਹਾਂ ਹੋ ਗਿਆ। ਤੇ ਪ੍ਰਸ਼ਾਸਨ ਨੂੰ ਥੋੜ੍ਹਾ ਜਿਹਾ ਕੜਾਈ ਕਰਨੀ ਚਾਹੀਦੀ ਆ। ਆਹ ਦੇਖੋ ਆਉਂਦਾ, ਆਹ ਦੇਖੋ, ਮੈਂ ਕਈ ਵਾਰ ਹੱਥ ਮਾਰ ਲਏ ਵੀ ਬਾਹਰ ਨਿਕਲ ਆਓ, ਪਰ ਕੋਈ ਸੁਣਦਾ ਨਹੀਂ ਹੈ। ਦਿਓ ਜੀ ਧਿਆਨ, ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਵੀ ਇੱਧਰ ਧਿਆਨ ਦਿਓ। ਆਹ ਦੇਖੋ, ਉਹ ਦੇਖੋ, ਹੁਣ ਉਹ ਗਿਆ ਭੱਜ ਕੇ, ਉੱਥੋਂ ਛਾਲ ਮਾਰੂਗਾ ਇਹ ਮੈਨੂੰ ਲੱਗਦਾ ਇਹ, ਮੈਨੂੰ ਲੱਗਦਾ। ਉਹ ਦੇਖੋ ਜੀ, ਉੱਥੋਂ ਛਾਲ ਮਾਰੀ ਮੁੰਡੇ ਨੇ ਇਹ। ਉਹ ਦੇਖੋ ਜੀ, ਉਹ ਦੇਖੋ, ਇੱਕ ਦੂਏ ਦੀ ਰੀਸ ਛਾਲ। ਉਹ ਦੇਖੋ, ਉਹ ਦੇਖੋ ਕਿੱਥੋਂ ਛਾਲ ਮਾਰਦੇ ਨੇ। ਉਹ ਦੇਖੋ, ਇਹ ਉਹ ਵੀ ਮਾਰਦੇ ਪੁਲ ਤੋਂ। ਇਹਨੇ ਮਾਰੀ ਤੀ, ਤੂੰ ਮਾਰ ਦਿੰਦਾ ਪੁਲ ਤੋਂ ਛਾਲ।
ਸਾਰੇ ਮੁੰਡੇ ਛੋਟੇ
ਸਾਰੇ ਮੁੰਡੇ ਦੇਖੋ ਜੀ, ਕਹਿੰਦੇ ਸਾਰੇ ਮੁੰਡੇ ਅਸੀਂ ਪੁਲ ਤੋਂ ਛਾਲ ਮਾਰ ਦਿੰਦੇ ਆ। ਬਿਲਕੁਲ ਨਿਧੜਕ ਨੇ, ਕੋਈ ਪਰਵਾਹ ਨਹੀਂ, ਕੋਈ ਡਰ ਨਹੀਂ ਕਿਸੇ ਪ੍ਰਸ਼ਾਸਨ ਦਾ, ਕਿਸੇ ਉਹਦਾ ਕੋਈ ਡਰ ਨਹੀਂ। ਪ੍ਰਸ਼ਾਸਨ ਵੀ ਕੋਈ ਧਿਆਨ ਨਹੀਂ ਦਿੰਦਾ ਇੱਧਰ, ਥੋੜ੍ਹਾ ਜਿਹਾ ਕੜਾਈ ਕਰੀ ਜਾਵੇ। ਉਹ ਆ ਰਹੇ ਨੇ ਤਿੰਨ, ਉਹ ਦੇਖੋ ਜੀ, ਉਹ ਆ ਰਹੇ ਨੇ, ਉਹਨਾਂ ਨੂੰ ਹਾਕਾਂ ਮਾਰਦੇ ਆ ਵੀ ਆ ਜਾਓ। ਕੋਈ ਡਰ ਨਹੀਂ, ਕੋਈ ਭੈ ਨਹੀਂ। ਮੇਰਾ ਵੀ ਨਹੀਂ ਡਰ ਵੀ ਇਹ ਵੀਡੀਓ ਬਣ ਰਹੀ ਹੈ ਜਾਂ ਨਾ, ਸਗੋਂ ਚੌੜਾਂ ਕਰਦੇ ਆ।